ਠੰਡ ਵੱਧਦੀ ਜਾਂਦੀ ਹੈ।
ਹਾਂ, ਵਰ੍ਹਾ ਨਵਾਂ ਚੜ੍ਹ ਗਿਆ ਜੀ ਤੇ ਚੜ੍ਹਦੀ ਕਲਾ ਹੋ ਗਈ ਆ ਜੀ, ਸਭ ਠੀਕ ਹੈ।
ਜੀ।
ਠੰਡ ਤਾਂ ਦੇਖੋ, ਇੱਕ ਬਰਸ ਕੇ ਮੌਸਮ ਚਾਰ ਪਾਂਚਵਾਂ ਮੌਸਮ ਪਿਆਰ ਕਾ। ਸਰ, ਇਹ ਇੰਡੀਆ ਦੀ ਖੂਬਸੂਰਤੀ ਹੈ, ਇੱਥੇ ਮੌਸਮ ਬੜੇ ਆ।
ਜੀ ਜੀ। ਬਿਲਕੁਲ। ਹੂੰ ਹੂੰ।
ਇੱਥੇ ਤੇ ਇੱਕ ਇਹੋ ਜਿਹਾ ਵੀ ਮੌਸਮ ਆਉਂਦਾ ਕਿ ਜਦੋਂ ਲੋਕ, ਤੁਹਾਨੂੰ ਪਤਾ ਹੀ ਆ ਕਿ ਬਈ ਉਹਨੂੰ ਕਹਿੰਦੇ ਫੈਸਟੀਵਲ ਸੀਜ਼ਨ, ਉਹ ਤਿਉਹਾਰਾਂ ਦਾ ਮੌਸਮ ਆ ਜਾਂਦਾ।
ਬਿਲਕੁਲ, ਮੌਸਮ ਆ ਜਾਂਦਾ ਬਿਲਕੁਲ।
ਪਿਆਰਾਂ ਦਾ ਮੌਸਮ ਵੀ ਆ, ਤਿਉਹਾਰਾਂ ਦਾ ਮੌਸਮ ਵੀ ਆ।
ਜੀ ਜੀ।
ਇੰਜੋਏ ਕਰੋ ਯਾਰ ਹਰੇਕ ਲਮਹੇ ਨੂੰ, ਮਰਹਲੇ ਨੂੰ।
ਬਿਲਕੁਲ।
ਨਵਾਂ ਵਰ੍ਹਾ, ਬਸ ਮੈਂ ਤੇ ਕਹਿੰਦਾ ਕਿ ਚੜ੍ਹਦੀ ਕਲਾ ਚ ਰਹੋ। ਅੱਛਾ, ਉਹ ਲੋਕ ਕਹਿੰਦੇ ਆ ਨਾ ਕਿ ਮੈਂ ਆਹ ਗੋਲ ਰੱਖਣਾ, ਰੈਜ਼ੋਲੂਸ਼ਨ ਆ ਮੇਰਾ, ਫਲਾਂ ਢਮਕਾ।
ਹੂੰ ਹੂੰ।
ਮੈਂ ਮਤਲਬ ਆਪ ਵੀ ਰੱਖਦਾ ਹੁੰਦਾ ਸੀ ਅੱਗੇ, ਤੇ ਚਲੋ ਆਪਾਂ ਕੀਤਾ ਵੀ ਹੈ, ਮਿਹਨਤ ਵੀ ਕੀਤੀ ਉਹਦੇ ਤੇ, ਰਿਜ਼ਲਟ ਵੀ ਮਿਲੇ।
ਜੀ।
ਪਰ ਮੇਰਾ ਮੰਨਣਾ ਹੈ ਕਿ ਯਾਰ ਸਭ ਤੋਂ ਵੱਡਾ ਗੋਲ ਹੋਣਾ ਚਾਹੀਦਾ ਪ੍ਰਸੰਨ ਰਹੋ ਬਸ।
ਕਿਆ ਬਾਤ, ਬਿਲਕੁਲ।
ਪੈਸਾ ਮਤਲਬ, ਹਾਂ ਜੀ, ਮੈਂ ਦੇਖਿਆ ਨਾ ਸਰ ਕਿ ਇੱਥੇ ਤੇ ਪੰਜਾਬ 'ਚ ਪੈਸਾ ਵੀ ਪ੍ਰੋਬਲਮ ਬਣਿਆ ਪਿਆ।
ਜੀਣਾ ਦੁਰਲੱਭ ਬਸ ਇੱਕੋ ਜਿਵੇਂ ਕਹਿੰਦੇ ਹੁੰਦੇ ਆ ਨਾ। ਹੂੰ ਹੂੰ।
ਫਰੌਤੀਆਂ ਵਾਲੇ ਛੱਡਦੇ ਨਹੀਂ ਹੈ, ਰੰਗਦਾਰੀਆਂ ਵਾਲੇ ਛੱਡਦੇ ਨਹੀਂ ਹੈ ਸਰ।
ਬਿਲਕੁਲ ਬਿਲਕੁਲ। ਜੀ ਬਿਲਕੁਲ, ਵੱਡੀ ਸਮੱਸਿਆ ਹੈ।
ਇਹ ਵੱਡੀ ਸਮੱਸਿਆ ਹੈ। ਤੁਸੀਂ ਤਾਂ ਸੁੱਖ ਚੈਨ ਨਾਲ ਸੌਂ ਜਾਓਗੇ ਕਿ ਯਾਰ ਕੀ ਹੈ, ਅਗਲੇ ਨੂੰ ਅਕਾਊਂਟ ਦਾ ਭੇਜ ਦਿਓ ਸਕਰੀਨਸ਼ਾਟ ਬਣਾ ਕੇ, ਇੰਨੇ ਕੁ ਪਏ ਆ ਭਰਾਵਾ, ਤੂੰ ਦੱਸ ਕੀ ਕਰਨਾ ਇਹਦੇ ਚੋਂ।
ਹੂੰ। ਜੀ
ਤਾਂ ਮਤਲਬ ਕਿ ਪ੍ਰਸੰਨਤਾ ਜ਼ਰੂਰੀ ਹੈ ਸਰ।
ਜੀ ਜੀ।
ਪੈਸਾ ਵੀ ਲਾਜ਼ਮ ਹੈ ਜ਼ਿੰਦਗੀ ਜਿਉਣ ਲਈ, ਪਰ ਜੇ ਤੁਹਾਨੂੰ ਪ੍ਰਸੰਨ ਚਿੱਤ ਰਹਿਣ ਦੀ ਕਲਾ ਹੀ ਨਹੀਂ ਹੈ ਨਾ, ਫਿਰ ਤੁਹਾਡੇ ਕਿਹੜੇ ਹੈਪੀ ਨਿਊ ਈਅਰ ਤੇ ਕਿਹੜੀਆਂ ਦੀਵਾਲੀਆਂ ਸਰ।
ਹੂੰ ਹੂੰ। ਬਿਲਕੁਲ।
ਮੈਂ ਤੇ ਦੇਖਿਆ ਨਾ, ਉਹ ਇੱਕ ਵੀਡੀਓ ਆਈ ਸੀਗੀ ਆਰਨੇਤ ਨੇ ਨਾ, ਉਹਦੇ ਵਿੱਚ ਇੱਕ ਗਾਣੇ 'ਚ ਪੁੱਠੇ ਗੇਰਾਂ ਦੇ ਬੁਲਟ ਵਾਂਗੂ ਬੱਲੀਏ ਬਾਪੂ ਮੇਰਾ ਦੱਬਦਾ ਹੀ ਨਾ, ਕੁਛ ਇਸ ਤਰ੍ਹਾਂ ਦਾ ਗੀਤ ਸੀ। ਤੇ ਉਹਦੇ ਵਿੱਚ ਉਹ ਆਵਾਜ਼ ਵੀ ਉਹਨੇ ਇਸਤੇਮਾਲ ਕੀਤੀ ਆ ਉਹ ਮੁੰਡੇ ਦੀ।
ਹੂੰ ਹੂੰ ਹੂੰ।
ਤੇ ਉਹ ਵੀਡੀਓ ਸੀਗੀ ਕਿ ਉਹ ਬੱਚਾ ਜਾਈ ਜਾਂਦਾ ਬੈਂਕ 'ਚੋਂ ਅਕਾਊਂਟ ਖੁਲਾ ਕੇ ਆਪਦੇ ਬਾਪੂ ਨਾਲ, ਤੇ ਉਹ ਕਰਦਾ ਵੀਡੀਓ ਬਣਾ ਕੇ ਕਿ ਅਸੀਂ ਅਕਾਊਂਟ ਖੁਲਾ ਕੇ ਆਏ ਜੀ, ਇਹਦੇ 'ਚ 10,000 ਰੁਪਇਆ ਪਾ ਗਏ ਆ ਜੀ, ਇਹ ਕਢਾ ਲੈਣਗੇ ਜੀ, 1000 ਮੇਰੇ ਨਾਲ ਰਹਿ ਜੂਗਾ ਜੀ, ਓਕੇ ਬਾਏ ਬਾਏ।
ਜੀ ਜੀ। <laughs> ਕਿਆ ਬਾਤ ਹੈ, ਇੰਜੋਇਮੈਂਟ, ਕਿਆ ਬਾਤ ਹੈ, ਮਨ ਦਾ ਸਕੂਨ ਹੈ ਨਾ।
ਅਰੇ ਕਿਆ ਸਕੂਨ ਹੈ ਯਾਰ, ਹਨਾ। ਤਾਂ ਬਸ ਗੱਲ ਇਹ ਆ ਕਿ ਗੋਲ ਇਹੀ ਹੋਣਾ ਚਾਹੀਦਾ ਬਈ ਪ੍ਰਸੰਨ ਚਿੱਤ ਰਹੋ ਯਾਰ, ਜਿੰਨਾ ਰਹਿ ਹਾਲਾਂਕਿ 24 ਘੰਟੇ ਪ੍ਰਸੰਨ ਨਹੀਂ ਰਹਿ ਸਕਦਾ ਬੰਦਾ।
ਜੀ। ਹੂੰ। ਨਹੀਂ ਰਹਿ ਸਕਦੇ, ਚਲੋ ਪਰ ਇਹ ਹੈ ਕਿ
ਇਹ ਮੋਟੀਵੇਸ਼ਨਲ ਸਪੀਕਰਾਂ ਮੈਂ ਬਹੁਤ ਉਹਨਾਂ ਨਾਲ ਜਾ ਕੇ ਇੱਕ ਮੌਕੇ ਤੇ ਨਾ ਸਹਿਮਤ ਹੋ ਜਾਂਦਾ।
ਜੀ।
ਤੇ ਪਰ ਇਹ ਆ ਵੀ ਜਦੋਂ ਵੀ ਖੁਸ਼ੀ ਦਾ ਮੌਕਾ ਮਿਲੇ ਨਾ ਸਾਹਿਬ, ਚਾਹੇ ਕਿਤੇ ਵੀ ਆ, ਤੇ ਖੁਸ਼ੀਆਂ ਨਾ ਜਿਹੜੀਆਂ ਸਰ ਹੈਗੀਆਂ ਆਪਣੇ ਕੋਲ ਹੀ ਆ, ਆਲੇ ਦੁਆਲੇ ਖਿੰਡੀਆਂ ਪਈਆਂ।
ਹੂੰ ਹੂੰ।
ਮਤਲਬ ਕਿ ਇੱਕ ਸਟੱਡੀ ਪੜ੍ਹ ਰਿਹਾ ਸੀ ਅੱਜ ਹੀ ਕਿ ਖੁਸ਼ ਕਿੱਦਾਂ ਰਿਹਾ ਜਾ ਸਕਦਾ, ਤਾਂ ਉਹਦੇ 'ਚ ਉਹੀ ਐਟ the and ਉਹੀ ਪੁਆਇੰਟ ਆ ਕਿ ਯਾਰਾਂ ਬੇਲੀਆਂ 'ਚ ਰਹੋ, ਰਿਸ਼ਤਿਆਂ ਨੂੰ ਟਾਈਮ ਦਿਓ, ਠੀਕ ਹੈ ਨਾ ਜੀ?
ਜੀ। ਹੂੰ। ਬਿਲਕੁਲ। ਹੂੰ।
ਮਤਲਬ ਕਿ ਜਿੰਨੀ ਜਲਦੀ ਹੋ ਸਕੇ। ਇਹ ਤਾਂ ਹੈ ਕਿ ਸਟ੍ਰੈਸ ਤਾਂ ਆਉਣੀ ਆਉਣੀ ਹੈ ਸਭ, ਜ਼ਿੰਦਗੀ ਦਾ ਹਿੱਸਾ ਹੈ ਕਿ ਕਿੰਨੀ ਜਲਦੀ ਉਹਦੇ ਤੋਂ ਬਾਹਰ ਨਿਕਲਦੇ ਹੋ, ਤੁਹਾਡੇ ਤੇ ਨਿਰਭਰ ਕਰਦਾ ਹੈ।
ਉਹ ਤਾਂ ਮਿੰਟੂ ਜੀ ਆਪਣੀ ਜ਼ਿੰਦਗੀ ਦਾ ਹਿੱਸਾ ਹੈ, ਰੁਝਾਨ ਹੈ ਆਪਣੀ ਜ਼ਿੰਦਗੀ ਦਾ। ਹੂੰ।
ਸੋਹਣੀਆਂ ਚੀਜ਼ਾਂ ਨੇ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਣੇ ਆ ਬਈ। ਪਹਿਲੀ ਗੱਲ ਦੁਆ ਕਰਦੇ ਆ ਕਿ ਆਉਣ ਨਾ, ਜੇ ਆਉਣ ਤੇ ਖਿੜੇ ਮੱਥੇ ਇਹ ਵੀ ਪ੍ਰਵਾਨ ਕਰੋ।
ਜੀ। ਹੂੰ ਹੂੰ।
ਜਦੋਂ ਅਸੀਂ ਪ੍ਰਵਾਨ ਕਰਨਾ ਸਿੱਖ ਲੈਂਦੇ ਹਾਂ ਨਾ ਸਾਹਿਬ, ਇੱਕ ਸਟੇਜ ਐਸੀ ਬਣਦੀ ਹੈ ਕਿ ਉਹਦਾ ਕੀਤਾ ਹੀ ਆ ਸਭ ਕੁਛ, ਮੌਜਾਂ ਹੀ ਮੌਜਾਂ।
ਜੀ। ਹੂੰ। ਬਸ ਜਦੋਂ ਉਹਦੀ ਕਹਿੰਦੇ ਰਜ਼ਾ ਦੇ ਵਿੱਚ ਰਾਜ਼ੀ ਹੋ ਗਏ ਤੇ ਫਿਰ ਸਭ ਰਾਜ਼ੀ ਹੋ ਜਾਂਦਾ, ਸਭ ਦੁਨੀਆ ਸੋਹਣੀ ਹੋ ਜਾਂਦੀ ਹੈ।
ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖਿਆ, ਬਸ ਸਹੀ ਹੈ ਜੀ।
ਖੈਰ, ਬਹੁਤ ਸਾਰੇ ਦੋਸਤਾਂ ਨੇ ਵੀ ਹੈਪੀ ਨਿਊ ਇਅਰ ਬੋਲਿਆ ਔਰ ਖਾਸ ਤੌਰ ਤੇ iWorld TV ਵੱਲੋਂ, ਆਈ ਵਰਲਡ ਦੇ ਪਰਿਵਾਰ ਵੱਲੋਂ ਤੁਹਾਡਾ ਸਾਰੇ ਪਰਿਵਾਰ ਦਾ ਬਹੁਤ ਬਹੁਤ
ਤੇ ਆਈ ਵਰਲਡ ਦਾ ਤੇ ਨਵੇਂ ਸਾਲ ਦਾ ਰਿਸ਼ਤਾ ਬੜਾ ਕਮਾਲ ਦਾ ਹੈ ਸਾਹਿਬ।
ਜੀ।
ਮੇਰੇ ਘਰ ਦੀ ਟ੍ਰੈਜੇਡੀ ਹੋਈ ਆ,
ਹੂੰ।
ਸਾਨੂੰ ਨਹੀਂ ਭੁੱਲਦਾ। ਮੇਰੀ ਮਦਰ ਇਨ ਲਾ ਗੁਜ਼ਰ ਗਏ ਸਨ 31 ਦਸੰਬਰ ਨੂੰ,
ਜੀ।
ਤੇ ਅੱਜ ਵੀ ਯਾਦ ਹੈ ਕਿ ਸੰਸਕਾਰ ਤੋਂ ਅਗਲੇ ਦਿਨ ਅਸੀਂ ਇੱਥੇ ਆ ਕੇ ਪਹਿਲਾ ਸ਼ੋਅ ਕੀਤਾ ਸੀਗਾ।
ਓ।
ਤੇ ਉਸ ਟਾਈਮ ਮੇਰੀ ਲੱਤ ਦਾ ਜਿਹੜਾ ਆਪਰੇਟ ਹੋਇਆ ਵਾ ਉਹ ਵੀ ਗਲ ਗਿਆ ਸੀਗਾ।
ਹੂੰ। ਜੀ।
ਯਾਨੀ ਬੜੀਆਂ ਮੁਸ਼ਕਲਾਂ ਸੀਗੀਆਂ ਜਦੋਂ ਅਸੀਂ ਇਹ ਸਫ਼ਰ ਸ਼ੁਰੂ ਕੀਤਾ, ਪਰ ਉਹ ਤਰੀਕ ਮਿੱਥੀ ਸੀ, ਵਿੱਚ ਮੌਤ ਹੋ ਗਈ।
ਹੂੰ। ਜੀ।
ਉਸ ਤੋਂ ਬਾਅਦ ਘਰੇ ਬਹੁਤ ਕਹਿ ਲਓ ਕਿ ਮਾਹੌਲ ਇਸ ਤਰ੍ਹਾਂ ਦਾ ਬਣਿਆ ਕਿ ਬਹੁਤ ਔਖਾ ਹੋਇਆ।
ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ ਬਿਲਕੁਲ।
ਪਤਨੀ ਬਹੁਤ ਮੇਰੀ ਸਦਮੇ 'ਚ ਚਲੇ ਗਈ,
ਹੁੰਦਾ ਜੀ, ਬਿਲਕੁਲ ਹੁੰਦਾ।
ਪਰ ਬਸ ਉਹ ਆ ਤੇ ਆ ਨੇ ਡੋਲਣ ਨਹੀਂ ਦਿੱਤਾ।
ਹੂੰ।
ਯਾਨੀ ਅਸੀਂ ਉਹ ਫਿਰ ਮਿੱਥਿਆ ਸੀ, ਸਾਡੀ ਟੀਮ ਵੀ ਕਹਿੰਦੀ ਸੀ ਕਿ ਇੱਦਾਂ, ਮੈਂ ਕਿਹਾ ਚੱਲੋ ਯਾਰ ਆਪਾਂ ਇੱਕ ਤੋਂ ਜਾਣਾ ਹੀ ਜਾਣਾ ਹੁਣ ਯਾਰ।
ਬਸ ਮੈਂ ਵੀ ਇਹੋ ਕਹਿਣ ਲੱਗਿਆ ਸੀ। ਹੂੰ।
ਤਾਂ ਉਹ ਸਾਡਾ ਰਿਸ਼ਤਾ ਵੀ ਨਵੇਂ ਸਾਲ ਨਾਲ ਬੜਾ ਕਹਿ ਲਓ ਕਿ ਮੇਰਾ ਘਰ ਦਾ ਵੀ ਜੁੜਦਾ ਤੇ ਆਈ ਵਰਲਡ ਦਾ ਵੀ ਜੁੜਦਾ ਹੈ, ਕਿ ਬੜਾ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੇਰੇ ਵਾਸਤੇ, ਘਰ ਵਾਸਤੇ ਸੋਗਮਈ ਵੀ ਹੈ ਤੇ ਇੱਕ ਯਾਦਗਾਰੀ ਵੀ ਹੈ।
ਜੀ ਜੀ ਜੀ। ਹੂੰ। ਜੀ। ਯਾਦਗਾਰ, ਬਿਲਕੁਲ।
ਮੇਰੇ ਲਈ ਖੱਟਾ ਤੇ ਮਿੱਠਾ, ਇਹਨੂੰ ਕਹਿੰਦੇ ਆ ਖੱਟਾ ਤੇ ਮਿੱਠਾ ਜੀ।
ਹੂੰ। ਪਰ ਇਹ ਹੁੰਦਾ ਮਿੰਟੂ ਜੀ ਕਿ ਜਦੋਂ ਤੁਸੀਂ, ਜਿਵੇਂ ਤੁਸੀਂ ਹੁਣ ਵੀ ਕਹਿ ਰਹੇ ਸੀ ਕਿ ਯਾਰ ਤਕਲੀਫਾਂ ਤੇ ਹੈ ਹੀ ਸਭ ਦੀ ਜ਼ਿੰਦਗੀ 'ਚ ਹੈ, ਪਰ ਉਹ 'ਚੋਂ ਕਿੰਨਾ ਜਲਦੀ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਬਾਹਰ ਕੱਢਦੇ ਹੋ, ਫਿਰ ਨਵੇਂ ਪਾਸੇ ਨੂੰ ਤੁਰ ਪੈਂਦੇ ਹੋ, ਅਤੇ ਜੇ ਅੱਗੋਂ ਰਿਸਪੌਂਸ ਇਹੋ ਜਿਹਾ ਮਿਲ ਜੇ ਜਿਹੜਾ ਆਪਾਂ ਨੂੰ ਮਿਲਿਆ, iWorld TV ਨੂੰ ਮਿਲਿਆ, ਫਿਰ ਤੇ ਸੋਨੇ 'ਤੇ ਸੁਹਾਗਾ ਹੋ ਜਾਂਦਾ।
ਜੀ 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 ਬਿਲਕੁਲ ਸੋਨੇ ਤੇ ਸੁਹਾਗਾ
ਔਰ ਇਸੇ ਕਰਕੇ ਖਾਸ ਤੌਰ 'ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਬਣਦਾ ਕਿ ਤੁਸੀਂ iWorld TV ਨੂੰ ਬਹੁਤ ਸਾਥ ਦਿੱਤਾ, ਇਹਨੂੰ ਅੱਗੇ ਤੋਰਿਆ ਅਤੇ ਸਾਡੇ ਨਾਲ ਤੁਸੀਂ ਉਤਰਾਵਾਂ ਚੜ੍ਹਾਵਾਂ ਦੇ ਵਿੱਚ ਵੀ ਸਾਡੇ ਨਾਲ ਹੋ। ਕਈ ਵਾਰੀ ਉਤਰਾਅ ਚੜ੍ਹਾਅ ਵੀ ਆਉਂਦੇ ਆ, ਕਈ ਵਾਰੀ ਕੋਈ ਟੈਕਨੀਕਲ ਚੀਜ਼ਾਂ ਦੀ ਵੀ ਕੋਈ ਮਾੜੀ ਮੋਟੀ ਪ੍ਰੋਬਲਮ ਹੋ ਜਾਂਦੀ ਹੈ, ਪਰ ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਉਹ ਹੁੰਦੀ ਹੈ ਕਿ ਤੁਸੀਂ ਖੜ੍ਹੇ ਹੁੰਦੇ ਹੋ ਅਗਲੇ ਦਿਨ ਫੇਰ ਜਦੋਂ ਅਸੀਂ ਇੱਥੇ ਹੁੰਦੇ ਹਾਂ ਅਤੇ ਤੁਸੀਂ ਵੀ ਇੱਥੇ ਹੁੰਦੇ ਹੋ। ਇਹ ਸਭ ਤੋਂ ਸੋਹਣੀ ਗੱਲ ਹੈ।
ਜੀ ਸਹੀ।
ਇਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।